ਦਿੱਲੀ ਵੱਲ ਕੂਚ ਕਰ ਰਹੇ ਕਿਸਾਨਾਂ ਦੇ ਉੱਪਰ ਨਿਰੰਤਰ ਹਰਿਆਣਾ ਸਰਕਾਰ ਵੱਲੋਂ ਤਸ਼ੱਦਦ ਕੀਤਾ ਜਾ ਰਿਹਾ ਹੈ, ਫਾਇਰਿੰਗ ਕੀਤੀ ਜਾ ਰਹੀ ਹੈ। ਇਸ ਵੇਲੇ ਅਸੀਂ ਰਜਿੰਦਰਾ ਹਸਪਤਾਲ ਦੇ ਵਿੱਚ ਮੌਜੂਦ ਹਾਂ, ਜਿੱਥੇ ਇੱਕ ਕਿਸਾਨ ਦੀ ਡੈੱਡ ਬੋਡੀ ਵੀ ਪਹੁੰਚੀ ਹੈ, ਜਿਸ ਦੇ ਮੱਥੇ ਦੇ ਵਿੱਚ ਦੱਸਿਆ ਜਾ ਰਿਹਾ ਕਿ ਸਿੱਧੀ ਗੋਲੀ ਵੱਜੀ ਹੈ, ਗੋਲੀ ਦਾ ਨਿਸ਼ਾਨਾ ਬਣਾਇਆ ਗਿਆ ਹੈ। ਕਿਸਾਨਾਂ ਦੇ ਉੱਤੇ ਲਗਾਤਾਰ ਡਰੋਨ ਦੇ ਰਾਹੀਂ ਅਥਰੂ ਗੈਸ ਦੇ ਗੋਲੇ ਵੀ ਵਰਸਾਏ ਜਾ ਰਹੇ ਨੇ। ਸਾਡੇ ਨਾਲ ਨੇ ਬਲਦੇਵ ਸਿੰਘ ਸਰਸਾ ਜੀ, ਉੱਘੇ ਕਿਸਾਨ ਆਗੂ ਤੇ ਜਿਹੜੇ ਕਿ ਸ਼੍ਰੋਮਣੀ ਕਮੇਟੀ ਵਗੈਰਾ ਦੇ ਧਾਰਮਿਕ ਮਾਮਲਿਆਂ ਦੇ ਵੀ ਜਾਣਕਾਰ ਨੇ। ਕਿਸਾਨ ਸੰਘਰਸ਼ ਦੇ ਵਿੱਚ ਇਹਨਾਂ ਦਾ ਖਾਸ ਯੋਗਦਾਨ ਹੈ। ਇਹ ਵੀ ਖਨੌਰੀ ਬਾਰਡਰ ਦੇ ਉੱਤੇ ਹੋਏ ਜਿਹੜੇ ਗੋਲਾਬਾਰੀ ਹੈ, ਇਹਦੇ ਵਿੱਚ ਜ਼ਖਮੀ ਹੋਏ ਨੇ। ਸਰਨਾ ਆਪਣੇ ਸਰਸਾ ਜੀ, ਕੀ ਹੋਇਆ ਅਸਲੀ ਮਾਮਲਾ?
ਜੀ। ਦੇਖੋ, ਗੱਲ ਇਹ ਆ ਕਿ ਕੇਂਦਰ ਸਰਕਾਰ ਨੇ ਜਿਹੜੀਆਂ ਸਾਡੀਆਂ ਕਿਸਾਨਾਂ ਦੀਆਂ ਮੰਨੀਆਂ ਹੋਈਆਂ ਮੰਗਾਂ ਨੇ, ਉਹ ਲਾਗੂ ਨਹੀਂ ਕੀਤੀਆਂ ਤੇ ਉਹਨਾਂ ਨੂੰ ਲੈ ਕੇ ਅਸੀਂ 13 ਫਰਵਰੀ 2024 ਦੇ ਦਿਨ ਨੂੰ ਅਸੀਂ ਜਿਹੜਾ ਸੀ ਉਹ ਦਿੱਲੀ ਜਾ ਰਹੇ ਸੀ, ਲੇਕਿਨ ਸਾਨੂੰ ਹਰਿਆਣਾ ਬਾਰਡਰਾਂ ਦੇ ਉੱਤੇ ਜਿਹੜਾ ਸੀ ਉਹ ਰੋਕਤਾ। ਤੁਹਾਨੂੰ ਪਤਾ ਹੈ ਕਿ ਅਸੀਂ 13 ਨੂੰ ਆਉਣਾ ਸੀ, ਲੇਕਿਨ ਇੱਕ ਹਫ਼ਤਾ ਪਹਿਲਾਂ ਹੀ ਜਿਹੜੀਆਂ ਸੜਕਾਂ ਨੇ ਉਹਨਾਂ ਤੇ ਬੜੀਆਂ ਬੜੀਆਂ ਉੱਚੀਆਂ ਕੰਕਰੀਟ ਦੀਆਂ ਦੀਵਾਰਾਂ ਕੱਢਤੀਆਂ, 4-4 5-5 ਫੁੱਟ ਜਿਹੜੇ ਡੂੰਘੇ ਉਹ ਸਰੀਏ ਥੱਲੇ ਤਿੱਖੇ ਉੱਤੋਂ ਕਰਕੇ ਉਹ ਕੱਢ ਦਿੱਤੇ। ਇਸੇ ਤਰ੍ਹਾਂ ਸਾਈਡਾਂ ਤੇ ਖਾਈਆਂ ਪੁੱਟਤੀਆਂ, ਜਿਹੜੀਆਂ ਕਣਕਾਂ ਨੇ ਉਹਨਾਂ ਦੇ ਵਿੱਚ ਜਿਹੜੀਆਂ ਜ਼ਮੀਨਾਂ ਉਹਨਾਂ 'ਚ ਪਾਣੀ ਛੱਡ ਦਿੱਤਾ ਤੇ ਸਾਨੂੰ ਅੱਗੇ ਨਹੀਂ ਜਾਣ ਦਿੱਤਾ ਤੇ ਅਸੀਂ ਉੱਥੇ ਬੈਠ ਗਏ।
ਜੀ।
13 ਤਰੀਕ ਨੂੰ ਜਿਹੜਾ ਖਨੌਰੀ ਬਾਰਡਰ ਹੈ, ਕਿਉਂਕਿ ਮੈਂ ਵੀ ਉਦੋਂ ਦਾ ਹੀ ਮੈਂ ਖਨੌਰੀ ਬਾਰਡਰ ਤੇ ਮੇਰੀ ਡਿਊਟੀ ਸੀ ਤੇ ਮੈਂ ਇੱਥੇ ਸੀ।
ਜੀ।
ਅਸੀਂ ਜਦੋਂ ਜਾ ਰਹੇ ਹਾਂ, ਸਾਨੂੰ ਰੋਕਤਾ, ਅਸੀਂ ਉੱਥੇ ਰੁਕ ਗਏ।
ਜੀ।
ਲੇਕਿਨ ਹਰਿਆਣਾ ਪੁਲਿਸ ਦਾ ਇੱਕ ਮੁਲਾਜ਼ਮ ਜੋ ਕਿ ਸਿਵਲ ਵਰਦੀ ਵਿੱਚ ਹੈ ਤੇ ਉਹ ਪਹਿਲਾਂ ਹੀ ਪਲਾਨ ਕੀਤਾ ਹੋਇਆ ਸੀ ਤੇ ਉਹ ਸਾਡੇ ਵਿੱਚ ਆ ਗਿਆ ਕਿਸਾਨਾਂ ਦੇ ਵਿੱਚ, ਤੇ ਉਹਨੇ 13 ਤਰੀਕ ਨੂੰ ਜਿਹੜੀ ਸੀ ਸਾਡੇ ਕਿਸਾਨਾਂ ਵਾਲੇ ਪਾਸਿਓਂ ਹਰਿਆਣਾ ਪੁਲਿਸ ਦੇ ਉੱਤੇ ਪੱਥਰਬਾਜ਼ੀ ਕੀਤੀ।
ਜੀ।
ਉਸ ਬੰਦੇ ਨੂੰ ਮੈਂ ਸਤਰਾਣੇ ਥਾਣੇ ਦੇ ਵਿੱਚ ਅਰੈਸਟ ਵੀ ਕਰਾਇਆ, ਪਰ ਉਹਨਾਂ ਨੇ ਮੁੜ ਕੇ ਛੱਡ ਦਿੱਤਾ।
ਜੀ। ਜੀ।
ਉਹ ਜਿਹੜਾ ਹੈ, ਮੈਂ ਤੁਹਾਨੂੰ ਇਹ ਹਰਿਆਣਾ ਸਰਕਾਰ ਦੀ ਜਿਹੜੀ ਸਾਜ਼ਿਸ਼ ਆ, ਜੋ ਮੋਦੀ ਦੇ ਇਸ਼ਾਰਿਆਂ ਦੇ ਉੱਤੇ ਹਰਿਆਣਾ ਕਰ ਰਿਹਾ, ਉਹ ਦੱਸਿਆ।
ਜੀ।
ਤੇ ਇਸ ਤਰ੍ਹਾਂ ਹੀ ਉਹਨਾਂ ਨੇ ਜਿਹੜੀ ਸੀ ਲਗਾਤਾਰ ਰੋਜ਼ ਹੀ, ਤੇ 14 ਤਰੀਕ ਨੂੰ ਵੀ ਜਦੋਂ ਉਹ ਹਰਕਤ ਕਰਨ ਲੱਗਿਆ ਤੇ ਸਾਡੀ 13 ਤਰੀਕ ਨੂੰ ਨਿਗਾਹ ਸੀ ਵੀ ਕੌਣ ਲੋਕ ਨੇ ਜਿਹੜੇ ਪੱਥਰ ਕਰ ਰਹੇ ਨੇ।
ਜੀ।
14 ਤਰੀਕ ਨੂੰ ਅਸੀਂ ਉਹਨੂੰ ਕਾਬੂ ਕਰ ਲਿਆ।
ਜੀ।
ਕਾਬੂ ਕਰਕੇ ਤੇ ਅਸੀਂ ਪੁਲਿਸ ਤੇ ਫੜਾਤਾ। ਅੱਜ ਵੀ ਜੋ ਮੈਨੂੰ ਸਵੇਰੇ ਰਿਪੋਰਟਾਂ ਮਿਲੀਆਂ, ਮੈਂ ਇਹ ਗੱਲ ਜਿਹੜੀ ਸੀ ਸਵੇਰੇ ਹੀ ਮੀਡੀਆ ਦੇ ਰਾਹੀਂ ਨਸ਼ਰ ਕਰਤੀ ਸੀ ਕਿ ਹਰਿਆਣਾ ਪੁਲਿਸ ਨੇ ਆਪਣੇ ਜਿਹੜੇ ਮੁਲਾਜ਼ਮ ਨੇ ਉਹ ਸਿਵਲ ਵਰਦੀ ਵਿੱਚ ਸਾਡੇ ਭੇਜਤੇ ਨੇ, ਕੋਈ RSS ਦੇ ਜਿਹੜੇ ਉਹ ਵਰਕਰ ਨੇ ਜਿਹੜੇ ਕਿ ਸਾਡੇ ਇਸ ਮੋਰਚੇ ਨੂੰ ਤਾਰਪੀਡੋ ਕਰਨਾ ਚਾਹੁੰਦੇ ਨੇ ਤੇ ਉਹਨਾਂ ਦਾ ਇੱਕ ਮਨਸੂਬਾ ਹੈ।
ਜੀ। ਸੁਬਾਹ ਵੀ ਤੁਸੀਂ ਇਸ ਬਾਰੇ ਕਿਹਾ ਸੀ।
ਬਿਲਕੁਲ ਬਿਲਕੁਲ ਜੀ, ਮੈਂ ਸੁਬਹ ਕਹਿਤਾ ਸੀ, ਮੈਂ ਸਵੇਰੇ ਕਹਿਤਾ ਸੀ, ਸਵੇਰੇ ਚੈਨਲ ਤੇ ਚੱਲ ਗਿਆ।
ਬਿਲਕੁਲ ਜੀ। ਜੀ।
ਹਾਂ,
ਤੁਸੀਂ ਇਹ ਵੀ ਕਿਹਾ ਸੀ ਕਿ ਹੋ ਸਕਦਾ ਸ਼ਰਾਰਤ ਕਰਦੇ ਹੋਏ ਉਧਰ ਉਧਰ ਹੀ ਗੋਲੀਬਾਰੀ ਦਾ ਵੀ ਨਿਸ਼ਾਨਾ ਬਣਾਇਆ ਜਾ ਸਕਦਾ।
ਬਿਲਕੁਲ, ਮੈਂ ਗੱਲ ਕਹੀ ਸੀ ਵੀ ਹੋਣਾ ਇਹ ਗੱਲ ਮੈਨੂੰ ਸ਼ੰਕਾ ਸੀ ਕਿ ਕਿਉਂਕਿ ਜਿਹੜੀਆਂ ਸਰਕਾਰ ਦੀ ਜਿਹੜੀ ਨੀਅਤ ਤੇ ਨੀਤੀ ਆ ਨਾ ਜਿਹੜੀ, ਉਹ ਵੱਧ ਹੈ, ਵੱਧ ਨੀਤੀ ਨਾਲ ਇਹ ਜਿਹੜਾ ਸਾਡੇ ਤੇ ਕੰਮ ਕਰ ਰਿਹਾ।
ਜੀ। ਜੀ। ਜੀ ਜੀ ਜੀ
ਨਹੀਂ ਤੇ ਤੁਸੀਂ ਮੈਨੂੰ ਇਹ ਦੱਸੋ ਵੀ 9 ਨਵੰਬਰ 2021 ਦੀਆਂ ਮੰਨੀਆਂ ਹੋਈਆਂ ਮੰਗਾਂ ਅੱਜ 24 ਆ ਗਈਆਂ, ਉਹ ਕਿਉਂ ਨਹੀਂ ਲਾਗੂ ਕੀਤੀਆਂ?
ਜੀ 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 ਬਿਲਕੁਲ।
ਫਿਰ ਉਸ ਤੋਂ ਬਾਅਦ ਅਸੀਂ ਕਿੰਨੇ ਮੰਗ ਪੱਤਰ ਦਿੱਤੇ। ਫਿਰ ਉਸ ਤੋਂ ਬਾਅਦ ਇਹ ਦੱਸੋ ਵੀ ਸਾਡੇ ਜਦੋਂ ਅਸੀਂ 13 ਤਰੀਕ, 8 ਤਰੀਕ, 13 ਨੂੰ ਅਸੀਂ ਆਏ ਆ, ਇਹਨਾਂ ਨੇ ਸੜਕਾਂ ਬੰਦ ਕਰਤੀਆਂ 8 ਤਰੀਕ ਤੋਂ, 7 ਤੋਂ ਪਹਿਲੇ ਕਰਤੀਆਂ ਹਫ਼ਤਾ।
ਜੀ
ਫਿਰ ਸਾਡੀਆਂ ਕਿੰਨੀਆਂ ਮੀਟਿੰਗਾਂ ਹੋ ਗਈਆਂ, ਅੱਜ ਵੀ ਮੀਟਿੰਗਾਂ, ਮੀਟਿੰਗਾਂ ਕਾਹਦੀਆਂ ਮੀਟਿੰਗਾਂ?
ਜੀ
ਮੰਨੀਆਂ ਹੋਈਆਂ ਮੰਗਾਂ ਲਾਗੂ ਕਿਉਂ ਨਹੀਂ ਕਰਦੇ?
ਜੀ
ਇਹਦੇ ਪਿੱਛੇ ਇੱਕ ਬੜੀ ਵੱਡੀ ਸਾਜ਼ਿਸ਼ ਹੈ।
ਜੀ
ਉਹ ਇਹ ਆ ਕਿ ਇਹ ਪੰਜਾਬ ਨੂੰ ਜਿਹੜਾ ਦੱਸਣਾ ਚਾਹੁੰਦੇ ਨੇ ਵੀ ਇਹ ਲੋਕ ਪੰਜਾਬ ਦੇ ਹੀ ਨੇ। ਉਹ ਕਹਿੰਦੇ ਨੇ ਵੀ ਇਹ ਕਿਸਾਨ ਨਹੀਂ ਗੇ, ਸਾਨੂੰ ਬਦਨਾਮ ਕੀਤਾ ਜਾ ਰਿਹਾ ਕਿ ਇਹ ਖਾਲਿਸਤਾਨੀ ਨੇ, ਅੱਤਵਾਦੀ ਨੇ, ਆਤੰਕਵਾਦੀ ਨੇ, ਦੇਸ਼ ਧਰੋਹੀ ਨੇ, ਇਹ ਹਥਿਆਰ ਲੈ ਕੇ ਆ ਰਹੇ ਨੇ।
ਜੀ।
ਇਹੋ ਗੱਲਾਂ 26 ਨਵੰਬਰ 2020 ਚ ਕੀਤੀਆਂ।
ਇਕੱਲਾ ਪੰਜਾਬ ਹੀ ਨਹੀਂ, ਇੱਕ IPS ਅਫਸਰ ਨੂੰ ਪੱਛਮੀ ਬੰਗਾਲ ਦੇ ਵਿੱਚ ਵੀ ਅੱਤਵਾਦੀ ਆਪਣੇ ਖਾਲਿਸਤਾਨੀ ਦੱਸਿਆ ਗਿਆ।
ਇਹ ਅੱਜ ਦੀ ਗੱਲ ਨਹੀਂ, ਬੜੇ ਚਿਰ ਤੋਂ ਇਹ ਚੱਲ ਰਹੀ ਆ। ਜਦੋਂ ਤੁਸੀਂ ਮੈਨੂੰ ਇਹ ਦੱਸੋ ਕਿ ਇਲੈਕਸ਼ਨਾਂ ਹੋਈਆਂ 1985 ਦੇ ਵਿੱਚ, ਮੇਨਕਾ ਗਾਂਧੀ ਜਿਹੜੀ ਆ ਉਹ ਅਮੇਠੀ ਤੋਂ ਖਲੋਤੀ ਸੀ ਜੇਕਰ ਤੇ ਉਸ ਟਾਈਮ ਤੇ ਕੀ ਕਿਹਾ ਗਿਆ ਸੀ ਉਹਨੂੰ?
ਜੀ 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 ਜੀ
ਬੇਟੀ ਹੈ ਸਰਦਾਰੋਂ ਕੀ, ਦੇਸ਼ ਕੇ ਗਦਾਰੋਂ।
ਜੀ
ਅੱਜ ਜਿਹੜਾ ਸਾਡਾ ਅੰਦੋਲਨ ਆ, ਮੈਂ ਤੁਹਾਨੂੰ 2 ਮਿੰਟ ਲਵਾਂਗਾ ਤੁਹਾਡੇ ਤੇ ਮੈਂ ਆਪਣਾ ਜਿਹੜਾ ਦਰਦ ਆ ਉਹ ਤੁਹਾਡੇ ਚੈਨਲ ਦੇ ਰਾਹੀਂ ਦੁਨੀਆ ਨੂੰ ਦੱਸਣਾ ਚਾਹੁੰਦਾ, ਤਾਂ ਕਿ ਸਾਡੇ ਬੱਚੇ ਜਿਹੜੇ ਆ ਬਚ ਸਕਣ ਵੀ ਇਹਦੇ ਪਿੱਛੇ ਮਨਸੂਬੇ ਕੀ ਕੰਮ ਕਰਦੇ ਆ, ਕਿਹੜੇ ਕਿਹੜੇ ਮਨਸੂਬੇ ਕੰਮ ਕਰਦੇ ਆ, ਕਿਹੜੀਆਂ ਸ਼ਕਤੀਆਂ ਨੇ।
ਜੀ ਜੀ ਜੀ
ਹੁਣ ਅਸੀਂ ਅੰਦੋਲਨ ਜਿਹੜਾ ਸੀ ਪੰਜਾਬ ਤੋਂ ਸ਼ੁਰੂ ਕੀਤਾ, ਲੇਕਿਨ ਇਹ ਇਕੱਲੇ ਪੰਜਾਬ ਦਾ ਨਹੀਂ ਸੀ ਜਿਹੜਾ ਅਸੀਂ 26 ਨਵੰਬਰ 2020 ਚ ਆਏ ਸਾਂ।
ਹੂੰ ਜੀ
ਇਹ ਦੇਸ਼ ਦੇ ਸਮੁੱਚੇ ਉਹਨਾਂ ਲੋਕਾਂ ਦਾ ਜਿਹੜਾ ਸੀ ਇਹ ਮਸਲਾ ਹੈ ਜਿਨ੍ਹਾਂ ਨੇ ਆਪਣੇ ਪੇਟ ਦੀ ਭੁੱਖ ਮਿਟਾਉਣ ਲਈ ਦੋ ਵਕਤ ਦਾ ਖਾਣਾ ਖਾਣਾ, ਇਹ ਉਹਨਾਂ ਲੋਕਾਂ ਸਮੁੱਚੇ ਦਾ।
ਜੀ
ਲੇਕਿਨ ਜਦੋਂ ਅਸੀਂ ਇੱਥੇ ਆਏ, ਦੇਸ਼ ਭਰ ਦੇ ਕਿਸਾਨਾਂ ਦੇ ਨਾਲ ਸਾਡੀਆਂ ਮੀਟਿੰਗਾਂ ਵੀ ਹੋਈਆਂ।
ਜੀ
ਪਰ ਮਸਲਾ ਇਹ ਆ ਕਿ ਜਦੋਂ ਅੰਦੋਲਨ ਸ਼ੁਰੂ ਹੁੰਦਾ ਹੈ ਤੇ ਪੰਜਾਬ ਤੋਂ ਲੋਕ ਜਿਹੜੇ ਨੇ ਉਹ ਬਹੁਤ ਗਿਣਤੀ 'ਚ ਚੱਲਦੇ ਨੇ।
ਜੀ
ਪੰਜਾਬ ਦੀ ਇੱਕ ਹੁਣ ਤੱਕ ਦੀ ਫਿਤਰਤ ਹੈ ਕਿ ਇਹ ਪੰਜਾਬ ਦੇ ਜਿਹੜੇ ਲੋਕ ਨੇ ਇਹ ਗੁਰੂ ਨਾਨਕ ਪਾਤਸ਼ਾਹ ਤੋਂ ਲੈ ਕੇ ਤੇ 10 ਗੁਰੂ ਸਾਹਿਬਾਨ ਤੋਂ ਉਸ ਤੋਂ ਬਾਅਦ ਵੀ ਇਹ ਜ਼ੁਲਮ ਦੇ ਖਿਲਾਫ ਲੜਦੇ ਆਏ, ਅਗਵਾਈ ਵੀ ਕਰਦੇ ਆ।
ਅਗਵਾਈ ਵੀ ਕਰਦੇ ਨੇ। ਜੀ ਜੀ
ਸੋ ਉਹ ਜਿਹੜਾ ਇਹ ਅਗਵਾਈ ਕਰਦੇ ਨੇ ਤੇ ਇਹ ਜਿਹੜੀ ਅਗਵਾਈ ਸੀ ਇੱਥੇ ਜਿਹੜਾ ਆਮ ਲੋਕ ਜਿਹੜੇ ਨੇ ਉਹ ਉਹਨਾਂ ਦੀ ਦਿੱਖ ਸੀ ਹੈਗੀ ਆ ਪੱਗਾਂ ਵਾਲਿਆਂ ਦੀ, ਜਦੋਂ ਕਿ ਸਾਡੇ ਨਾਲ ਹਰਿਆਣੇ ਦੇ ਵੀ ਆ ਔਰ ਪਿਛਲਾ ਵੀ ਜਿਹੜਾ 13 ਮਹੀਨੇ ਚੱਲਿਆ ਉਦੋਂ ਵੀ ਸਾਡੇ ਨਾਲ ਸਾਰੇ ਦੇਸ਼ ਦੇ ਕਿਸਾਨ ਜਿਹੜੇ ਨੇ ਹਰ ਸੂਬੇ ਦੇ ਆਏ।
ਜੀ ਜੀ
ਪਰ ਉਹ ਜਿਹੜਾ ਸਾਨੂੰ ਬਦਨਾਮ ਕਰਦੇ ਸੀ, ਤੇ ਜਦੋਂ ਉੱਥੇ ਲੋਕਾਂ ਨੇ ਹਿੱਕ ਤੇ ਹੱਥ ਮਾਰ ਮਾਰ ਕੇ ਗੱਲ ਕਹੀ ਵੀ ਜੇ ਪੰਜਾਬ ਦੇ ਲੋਕ, ਇਹ ਲੋਕ ਖਾਲਿਸਤਾਨੀ ਆ ਤੇ ਅਸੀਂ ਵੀ ਹਾਂ, ਪਰ ਉੱਥੇ ਮੋਦੀ ਨੂੰ ਮੂੰਹ ਦੀ ਖਾਣੀ ਪਈ। ਅਖੀਰ ਨੂੰ ਜਿਹੜਾ ਸੀ ਉਹ ਮੰਗਾਂ ਜਿਹੜੀਆਂ ਮੀਟਿੰਗਾਂ ਸੀ ਉਹਨਾਂ 'ਚੋਂ ਕੁਛ ਨਾ ਨਿਕਲਿਆ ਤੇ 19 ਨਵੰਬਰ 2021 ਨੂੰ ਉਹ ਜਿਹੜਾ ਹੈ ਜਿਹੜੇ ਕਾਲੇ ਕਾਨੂੰਨ ਰੱਦ ਕਰ ਦਿੰਦਾ ਤੇ ਫਿਰ ਸਾਡੇ ਨਾਲ ਜਿਹੜਾ ਸੀ ਉਹ ਲਿਖਤੀ ਸਮਝੌਤਾ ਹੋ ਜਾਂਦਾ। ਪਰ ਉਹ ਜਿਹੜੀਆਂ ਮੰਗਾਂ ਨੇ ਇਹ ਪੂਰੇ ਦੇਸ਼ ਦੇ ਲੋਕਾਂ ਦੀਆਂ। ਇਸੇ ਤਰ੍ਹਾਂ ਤੇ ਮੈਂ ਤੁਹਾਨੂੰ ਮਨਸੂਬਾ ਦੱਸਣਾ ਚਾਹੁੰਦਾ ਵੀ ਮਨਸੂਬੇ ਕੀ ਕੰਮ ਕਰਦੇ ਆ। ਮਨਸੂਬੇ ਇਹ ਆ ਕਿ ਜਿਸ ਤਰ੍ਹਾਂ 4 ਅਗਸਤ 1982 ਨੂੰ ਧਰਮ ਯੁੱਧ ਨਾ ਰੱਖ ਕੇ ਅਕਾਲੀ ਪਾਰਟੀ।
ਜਿਹੜਾ ਦਿੱਲੀ ਵੱਲ ਨੂੰ ਕੂਚ ਕਰਨ ਦੀ ਕੋਸ਼ਿਸ਼ ਕਰ ਰਹੇ ਨੇ ਤੇ ਇਸੇ ਦੌਰਾਨ ਉਧਰੋਂ ਹਰਿਆਣਾ ਪੁਲਿਸ ਵੱਲੋਂ ਉਹਨਾਂ ਦੇ ਉੱਤੇ ਜਿੱਥੇ ਡਰੋਨ ਦੇ ਨਾਲ ਅਥਰੂ ਗੈਸ ਦੇ ਗੋਲੇ ਬਰਸਾਏ ਜਾ ਰਹੇ ਨੇ, ਉੱਥੇ ਛਿਟਪੁੱਟ ਫਾਇਰਿੰਗ ਦੀਆਂ ਘਟਨਾਵਾਂ ਵੀ ਸਾਹਮਣੇ ਆਈਆਂ ਨੇ, ਜਿਸ ਦੇ ਨਾਲ ਪਤਾ ਚੱਲਿਆ ਹੈ ਕਿ ਕੁਝ ਕਿਸਾਨ ਜਿਹੜੇ ਜ਼ਖਮੀ ਵੀ ਹੋਏ ਨੇ। ਇਸ ਵੇਲੇ ਅਸੀਂ ਰਜਿੰਦਰਾ ਹਸਪਤਾਲ ਦੇ ਵਿੱਚ ਮੌਜੂਦ ਹਾਂ, ਜਿੱਥੇ ਅਸੀਂ ਤੁਹਾਨੂੰ ਵਿਖਾ ਦਈਏ ਕਿ ਐਂਬੂਲੈਂਸ ਦੇ ਰਾਹੀਂ ਜਿਹੜੇ ਜ਼ਖਮੀ ਕਿਸਾਨ ਨੇ ਉਹਨਾਂ ਨੂੰ ਲਿਆਂਦਾ ਜਾ ਰਿਹਾ ਹੈ ਤੇ ਜਿਹੜੇ ਕਿਸਾਨ ਨੇ, ਕਿਸਾਨ ਦੀ ਮੌਤ ਵੀ ਹੋ ਚੁੱਕੀ ਹੈ ਇਸ ਸੰਘਰਸ਼ ਦੇ ਦੌਰਾਨ। ਤੇ ਇਸੇ ਦੌਰਾਨ ਅਸੀਂ ਇੱਕ ਹੋਰ ਸਾਡੇ ਨਾਲ ਜਿਹੜੇ ਨੇ ਇਹਨਾਂ ਦੇ ਕਿਸਾਨਾਂ ਦੇ ਜਿਹੜੇ ਆਗੂ ਨੇ, ਤੇ ਕੀ ਹੋਇਆ ਸੀ ਜਿਹੜਾ
ਸ਼ਹੀਦੀ ਹੋਈ ਸੀ ਕਿਸਾਨ ਦੀ, ਗੋਲੀ ਚਲਾਈ ਗਈ ਸਿਰ ਤੇ ਗੋਲੀ ਲੱਗੀ ਸਿੱਧੀ।
ਜੀ ਜੀ, ਕਿਸ ਤਰ੍ਹਾਂ? ਜੀ ਜੀ ਜੀ
ਸ਼ਾਂਤਮਈ ਸੰਘਰਸ਼ ਸੀ, ਕੋਈ ਕਿਸੇ ਪ੍ਰਕਾਰ ਦੀ ਕੋਈ ਦਿੱਕਤ ਨਹੀਂ ਸੀ।
ਜੀ ਜੀ
ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਦਾ ਸਿਪਾਹੀ ਸੀ ਔਰ ਸੰਘਰਸ਼ੀਲ ਬੰਦਾ ਸੀ।
ਜੀ ਜੀ
ਆਪਦੀਆਂ ਖੇਤੀ ਬਚਾਉਣ ਵਾਸਤੇ ਜਿਹੜੀ ਸੰਘਰਸ਼ ਸਾਡਾ ਚੱਲ ਰਿਹਾ ਹੈ MSP ਲੈਣ ਵਾਸਤੇ, ਉਹਦੇ ਵਿੱਚ 13 ਤਰੀਕ ਤੋਂ ਉਹ ਡਟਿਆ ਹੋਇਆ ਸੀ ਲਗਾਤਾਰ।
ਜੀ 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 ਜੀ।
ਅੱਜ 9ਵੇਂ ਦਿਨ ਉਹ ਸੰਘਰਸ਼ ਦੇ ਵਿੱਚ ਸ਼ਹੀਦ ਹੋ ਗਿਆ।
ਨਾਮ ਕੀ ਸੀ?
ਸ਼ੁਭਕਰਨ ਸਿੰਘ, ਹਾਂ, ਪਿੰਡ ਬੱਲੋ, ਤਹਿਸੀਲ ਮੌੜ, ਜ਼ਿਲ੍ਹਾ ਬਠਿੰਡਾ, ਬਲਾਕ ਰਾਮਪੁਰਾ।
ਸ਼ੁਭਕਰਨ ਸਿੰਘ। ਜੀ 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 ਜੀ। ਬਠਿੰਡੇ ਜ਼ਿਲ੍ਹੇ ਦੇ ਮੌੜ ਪਿੰਡ ਦਾ ਸੀ ਸ਼ੁਭਕਰਨ ਸਿੰਘ ਕਿਸਾਨ, ਜਿਸ ਦੀ ਗੋਲੀ ਲੱਗਣ ਨਾਲ ਡੈਥ ਹੋਈ ਹੈ। ਤੇ ਇਹਨਾਂ ਦਾ ਦੱਸਿਆ ਜਾ ਰਿਹਾ, ਇਹਨਾਂ ਨੇ ਕਿਹਾ ਕਿ ਸਿੱਧੀ ਗੋਲੀ ਜਿਹੜੀ ਉਹਨਾਂ ਦੇ ਸਿਰ ਦੇ ਵਿੱਚ ਲੱਗੀ, ਮੱਥੇ ਦੇ ਵਿੱਚ ਲੱਗੀ, ਜਿਸ ਦੇ ਨਾਲ ਉਹਨਾਂ ਦੀ ਮੌਤ ਹੋ ਚੁੱਕੀ ਹੈ। ਗੋਲੀ ਕਿਸ ਸਾਈਡ ਤੋਂ ਆਈ?
ਗੋਲੀ ਹਰਿਆਣਾ ਵਾਲੀ ਸਾਈਡ ਤੋਂ ਆ ਰਹੀ ਹੈ ਜੀ, ਉੱਥੇ ਬੈਰੀਕੇਡਿੰਗ ਕੀਤੀ ਗਈ ਹੈ ਬਹੁਤ ਭਾਰੀ, ਔਰ ਕਿਸਾਨਾਂ ਦੇ ਮਾਰਨ ਵਾਸਤੇ ਜਿਵੇਂ ਦੁਸ਼ਮਣ ਹੁੰਦੇ ਜੀ, ਇਸ ਤਰ੍ਹਾਂ ਟਰੀਟ ਕੀਤਾ ਜਾ ਰਿਹਾ ਕਿਸਾਨਾਂ ਨੂੰ।
ਜੀ ਜੀ ਜੀ। ਕਿੰਨੇ?
ਜਦੋਂ ਕਿ ਦਿੱਲੀ ਰਾਜਧਾਨੀ ਹੈ, ਪੰਜਾਬ ਦੀ ਵੀ ਉਨੀ ਰਾਜਧਾਨੀ ਹੈ, ਹਰਿਆਣਾ ਦੀ ਵੀ ਉਨੀ ਰਾਜਧਾਨੀ ਹੈ। ਕਿਸਾਨਾਂ ਨੂੰ ਰੋਕਿਆ ਜਾ ਰਿਹਾ ਹੈ, ਉਹਨਾਂ ਦੇ ਹੱਕਾਂ ਦਾ ਹਨਨ ਕੀਤਾ ਜਾ ਰਿਹਾ ਹੈ।
ਜੀ। ਅੱਛਾ, ਜ਼ਖਮੀ ਕਿੰਨੇ ਕੁ ਬੰਦੇ ਹੋਏ ਨੇ?
ਸਾਡੇ ਕੋਲ ਜਿਹੜੀਆਂ ਹੁਣ ਤੱਕ ਰਿਪੋਰਟਾਂ ਜੀ, ਸਾਨੂੰ 1500 ਬੰਦੇ ਦਾ ਉਮੀਦ ਹੈ, 1500 ਬੰਦਾ ਸਾਡਾ ਜ਼ਖਮੀ ਹੋਇਆ।
ਜੀ ਜੀ
ਹਾਂ, ਸਾਡੇ ਵੱਡੇ ਲੀਡਰ ਵੀ ਜਿਵੇਂ ਸਰਸਾ ਜੀ ਬੈਠੇ ਨੇ ਇੱਧਰ, ਉਹ ਵੀ ਜ਼ਖਮੀ ਹੋਏ ਹੋਏ ਨੇ ਔਰ ਅੰਨ੍ਹੇਵਾਹ ਗੋਲੀ ਚਲਾਈ ਗਈ ਹੈ, ਅੰਨ੍ਹੇਵਾਹ ਫਾਇਰਿੰਗ ਹੋਈ ਹੈ।
ਜੀ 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 ਜੀ
ਸੋ ਸਾਡੇ ਕਿਸਾਨਾਂ ਦੇ ਇੱਕ ਪਾਸੇ ਸਰਕਾਰ ਸੱਦੇ ਦੇ ਰਹੀ ਹੈ ਵੀ ਸਾਡੇ ਨਾਲ ਗੱਲਬਾਤ ਕਰੋ, ਇੱਕ ਪਾਸੇ ਸਾਡੇ ਕਿਸਾਨਾਂ ਨੂੰ ਸ਼ਹੀਦ ਕੀਤਾ ਜਾ ਰਿਹਾ।
ਜੀ। ਤੁਹਾਡਾ ਸ਼ੁਭ ਨਾਮ ਕੀ ਹੈ?
ਗੁਰਪ੍ਰੀਤ ਸਿੰਘ ਜੀ।
ਜੀ ਜੀ।
ਕਿਸਾਨਾਂ ਦਾ ਕਿਵੇਂ ਵੇਖ ਰਹੇ ਹੋ ਜੀ ਸਾਰੇ ਮਾਮਲਾ?
ਸੋ ਬਹੁਤ ਦੁੱਖ ਦੀ ਗੱਲ ਹੈ ਕਿ ਸੰਯੁਕਤ ਕਿਸਾਨ ਮੋਰਚਾ ਤੇ ਵੱਖ-ਵੱਖ
ਲੈਣਾ ਸ਼ੇਅਰ ਕਰ ਲੈਣੇ ਆ। ਇਹ ਲੈਣ ਤਾਰ ਸੈੱਟ ਕਰਨੀ ਪੈਣੀ ਹੈ।
ਜਥੇਬੰਦੀਆਂ ਵੱਲੋਂ ਜੋ ਕਿਸਾਨੀ ਹੱਕਾਂ ਦੇ ਲਈ, ਕਿਸਾਨੀ ਮੰਗਾਂ ਨੂੰ ਲੈ ਕੇ ਔਰ ਸੰਘਰਸ਼ ਚੱਲ ਰਿਹਾ ਹੈ, ਅੱਜ ਅਸੀਂ ਦੇਖਿਆ ਕਿ ਖਨੌਰੀ ਬਾਰਡਰ ਦੇ ਉੱਤੇ ਜਿਸ ਤਰ੍ਹਾਂ ਦੇ ਅੱਜ ਹਾਲਾਤ ਹੋਏ ਨੇ, ਤੇ ਮੈਂ ਸਮਝਦਾ ਕਿ ਬਹੁਤ ਮਾੜੇ ਹਾਲਾਤ, ਕਿ ਇਹ ਜਮਹੂਰੀਅਤ ਦੇ ਉੱਤੇ ਇੱਕ ਨਾਂ ਦੇ ਧੱਬਾ ਹੈ, ਕਿਉਂਕਿ ਹਿੰਦੁਸਤਾਨ ਦੇ ਵਿੱਚ ਸਾਡੇ ਸੰਵਿਧਾਨ ਦੇ ਵਿੱਚ ਹਰ ਇੱਕ ਨੂੰ ਆਪਣਾ ਹੱਕ ਮੰਗਣ ਦਾ ਔਰ ਆਪਣੀ ਆਵਾਜ਼ ਬੁਲੰਦ ਕਰਨ ਦਾ ਹੱਕ ਹੈਗਾ।
ਕੋਸ਼ਿਸ਼ ਕਰ ਰਹੇ ਹਾਂ।
ਲੇਕਿਨ ਅੱਜ ਖਨੌਰੀ ਦੇ ਉੱਤੇ ਜਦੋਂ ਕਿ ਸਾਡੇ ਕਿਸਾਨ ਵੀਰ ਜਿਹੜੇ ਸੀ ਆਪਣੇ ਹੱਕਾਂ ਦੇ ਲਈ ਦਿੱਲੀ ਨੂੰ ਔਰ ਉਹਨੇ ਕੂਚ ਕਰਨਾ ਸੀ, ਤੇ ਉੱਥੇ ਜੋ ਉਸ ਤਰ੍ਹਾਂ ਦਾ ਹਾਲਾਤ ਬਣੇ, ਉੱਥੇ ਗੋਲੀ ਚੱਲੀ ਹੈਗੀ, ਇਹ ਬਹੁਤ ਦੁਖਦਾਈ ਹੈ, ਜਿਹਦੇ ਨਾਲ ਕਈ ਇਹ ਉੱਥੇ ਕਿਸਾਨ ਸ਼ਹੀਦ ਵੀ ਹੋ ਗਏ ਔਰ ਬਹੁਤ ਸਾਰੇ ਸੈਂਕੜੇ ਜਿਹੜੇ ਕਿਸਾਨ ਨੇ ਔਰ ਉੱਥੇ ਜ਼ਖਮੀ ਹੋਏ।
ਬਸ ਸਰ ਆਣਾ ਨਹੀਂ ਨਾ ਐਵੇਂ ਫਰੇਮ 'ਚ ਨਹੀਂ।
ਔਰ ਮੈਂ ਵੀ ਅੱਜ ਇੱਥੇ ਹਸਪਤਾਲ ਦੇ ਵਿੱਚ, ਰਜਿੰਦਰਾ ਹਸਪਤਾਲ ਦੇ ਵਿੱਚ ਆਇਆ ਸੀ। ਸਾਡਾ ਇੱਕ ਸਰਕਲ ਜਥੇਦਾਰ ਸੀ ਜਿਹੜਾ ਜੁਗਰਾਜ ਸਿੰਘ, ਉਹ ਵੀ ਜ਼ਖਮੀ ਹੋਇਆ, ਉਹਦੇ ਵੀ ਗੋਲੀ ਲੱਗੀ ਹੈ ਗੋਡੇ ਦੇ ਵਿੱਚ। ਇਹ ਮੈਂ ਸਮਝਦਾ ਕਿ ਹਿੰਦੁਸਤਾਨ ਦੀ ਸਰਕਾਰ ਨੇ ਬਹੁਤ ਵੱਡਾ ਧੱਕਾ ਕੀਤਾ ਔਰ ਹਰਿਆਣਾ ਦੀ ਸਰਕਾਰ ਨੇ ਬਹੁਤ ਵੱਡਾ ਧੱਕਾ ਕੀਤਾ ਕਿ ਕਿਸਾਨਾਂ ਦੀਆਂ ਮੰਗਾਂ ਸੁਣਨ ਦੀ ਬਜਾਏ ਉਹਨਾਂ ਦੀ ਆਵਾਜ਼ ਨੂੰ ਦਬਾਉਣ ਦੀ ਇਹ ਸਰਕਾਰ ਕੋਸ਼ਿਸ਼ ਕਰ ਰਹੀ ਹੈ। ਸੋ ਮੈਂ ਸਮਝਦਾ, ਮੈਂ ਇਹਦਾ ਬਹੁਤ ਹੀ ਨਿੰਦਾ ਕਰਦਾ ਹਾਂ।
ਹੁਣ ਸਥਿਤੀ ਬੜੀ ਤਣਾਅਪੂਰਨ ਬਣੀ ਪਈ ਹੈ ਜੀ, ਕਾਫੀ ਕਿਸਾਨ ਫੱਟੜ ਹੋ ਰਹੇ ਨੇ, ਕਿਵੇਂ ਵੇਖਿਆ ਜਾਵੇ ਪੂਰੇ ਹਾਲਾਤ?
ਦੁਬਾਰਾ ਕਰਾ ਦੂੰ
ਮੈਂ ਵੀ ਬੇਨਤੀ ਕਰਦਾ ਕਿ ਹਿੰਦੁਸਤਾਨ ਦੀ ਸਰਕਾਰ, ਭਾਰਤ ਦੀ ਸਰਕਾਰ ਨੂੰ ਬੇਨਤੀ ਕਰਦਾ ਕਿ ਉਹ ਕਿਸਾਨਾਂ ਦੀ ਜਿਹੜੀਆਂ ਹੱਕੀ ਮੰਗਾਂ ਨੇ ਔਰ ਜਿਸ ਤਰ੍ਹਾਂ ਉਹਨੂੰ ਪੂਰੀਆਂ ਕਰਨੀਆਂ ਚਾਹੀਦੀਆਂ ਨੇ, ਜਿਹਦੇ ਲਈ ਉਹ ਲੜਾਈਆਂ ਲੜ ਰਹੇ ਨੇ।
ਕੋਮਲ ਜੀ ਦਾ ਵੀ ਹਿੱਸਾ ਹੈ। ਠੀਕ ਹੈ ਜੀ, ਠੀਕ ਹੈ, ਠੀਕ।
ਕਿੰਨੇ ਸ਼ਹੀਦ ਹੋ ਗਏ ਸਾਡੇ ਇਸ ਕਿਸਾਨ ਵੀਰ ਔਰ ਕਿੰਨੇ ਫੱਟੜ ਹੋ ਗਏ ਇਹ। ਔਰ ਜਿਹੜੀ ਭਾਰਤ ਸਰਕਾਰ ਹੈ, ਉਹਨੂੰ ਤੁਰੰਤ ਕਿਸਾਨਾਂ ਦੀਆਂ ਮੰਗਾਂ ਜਿਹੜੀਆਂ ਨੇ ਉਹ ਮੰਗਣੀਆਂ ਚਾਹੀਦੀਆਂ। ਇਹ ਨਾ ਹੋਵੇ ਕਿ ਉਹ ਆਪਣੀਆਂ ਮੰਗਾਂ ਨੂੰ ਲੈ ਕੇ ਸਗੋਂ ਤੇ ਗੋਲੀਆਂ ਚਲਾਈ ਜਾਣ। ਇਹ ਤਾਂ ਪੁਰਾਣਾ ਇਤਿਹਾਸ ਅੰਗਰੇਜ਼ਾਂ ਵਾਂਗ ਦੁਹਰਾਉਣਾ ਸ਼ੁਰੂ ਕਰ ਦਿੱਤਾ ਇਹਨਾਂ ਨੇ।
ਥੋੜਾ ਥੱਲੇ ਕਰੋ ਯਾਰ ਲੋਗੋ, ਸਾਰੇ ਮੂੰਹ ਦੇ ਉੱਤੇ ਆ ਗਏ।
ਪ੍ਰਧਾਨ ਜੀ, ਕਿਵੇਂ ਕਿਹਨੂੰ ਮੌਤ ਦਾ ਜ਼ਿੰਮੇਦਾਰ ਠਹਿਰਾਉਂਦੇ ਹੋ? ਲਗਾਤਾਰ ਹੀ ਮੌਤਾਂ ਹੋ ਰਹੀ ਹੈ, ਕਿਸਾਨ ਫੱਟੜ ਹੋ ਰਹੇ, ਕਿਹਨੂੰ ਜ਼ਿੰਮੇਦਾਰ ਠਹਿਰਾ ਰਹੇ ਹੋ?
ਇਹ ਸਮੇਂ ਦੀ ਸਰਕਾਰਾਂ ਨੇ, ਭਾਵੇਂ ਹਰਿਆਣਾ ਦੀ ਸਰਕਾਰ ਹੈ, ਭਾਵੇਂ ਔਰ ਇੱਥੋਂ ਦੀ ਸਰਕਾਰ ਨੂੰ ਮੈਂ ਕਹਾਂਗਾ, ਭਗਵੰਤ ਮਾਨ ਦੀ ਸਰਕਾਰ ਨੂੰ ਵੀ ਕਹਾਂਗਾ ਕਿ ਉਹਨਾਂ ਨੂੰ ਵੀ ਇਹਦਾ ਉਹ ਦੇਖਣਾ ਚਾਹੀਦਾ ਕਿ ਉਹਨਾਂ ਨੂੰ ਵੀ ਵੇਖ ਕੇ।
ਸਰ, ਇੱਕ ਤਰਫ ਤੋਂ ਕੇਂਦਰ ਸਰਕਾਰ ਬਾਤ ਕਰ ਰਹੀ ਹੈ, ਦੂਜੇ ਤਰਫ ਫਾਇਰਿੰਗ ਹੋ ਰਹੀ ਹੈ।
ਬਹੁਤ ਦੁਖਦਾਈ ਹੈ ਜੀ। ਸਗੋਂ ਉਹਨਾਂ ਨੇ ਪੰਜਾਬ ਦੇ ਕਿਸਾਨਾਂ ਦੇ ਹੱਕਾਂ ਮੰਗੀਆਂ, ਜਿਹੜੇ ਕਿਸਾਨ ਸਾਡੇ ਭਰਾ ਨੇ, ਵੀਰ ਨੇ ਔਰ ਸੰਯੁਕਤ ਕਿਸਾਨ ਮੋਰਚੇ ਦੇ ਜਿਹੜੇ ਕਿਸਾਨ ਜਥੇਬੰਦੀਆਂ ਨੇ ਆਪਣੇ ਹੱਕਾਂ ਦੀ ਲੜਾਈ ਲੜ ਰਹੇ ਨੇ। ਸੋ ਹੱਕਾਂ ਦੀ ਲੜਾਈ, ਮੈਂ ਕਹਿੰਦਾ ਕਿ ਉਹਨਾਂ ਦੀ ਜਿਹੜੇ ਵੀ ਮੰਗਾਂ ਨੇ ਉਹ ਵਾਜਬ ਮੰਗਾਂ ਨੇ, ਪੂਰੀਆਂ ਕਰਨੀਆਂ ਚਾਹੀਦੀਆਂ ਨੇ। ਸੋ ਇਹਦੇ ਨਾਲ ਹੀ ਭਗਵੰਤ ਮਾਨ ਦੇ ਵਿੱਚ ਧੱਬਾ ਹੈ ਕਿ ਉਹਨਾਂ ਦੇ ਜਿਹੜਾ ਖੇਤਰ ਦੇ ਵਿੱਚ ਗੋਲੀ ਚੱਲੀ ਹੈ, ਉਹਨਾਂ ਦੇ ਜਿਹੜਾ ਔਰ ਇਲਾਕੇ ਵਿੱਚ ਗੋਲੀ ਚੱਲੀ ਹੈ, ਉਹਨਾਂ ਨੂੰ ਵੀ ਗੱਲ ਕਰਨੀ ਚਾਹੀਦੀ ਹੈ।
ਲੋਂਗੋ ਸਾਹਿਬ, ਦੇਖਿਆ ਤੁਸੀਂ ਅੰਦਰ ਪ੍ਰਸ਼ਾਸਨ ਪਹੁੰਚਿਆ ਕਿਸਾਨਾਂ ਦੀ ਸਾਰ ਲੈਣ ਵਾਸਤੇ?
ਬਿਲਕੁਲ, ਮੈਂ ਜਾ ਕੇ, ਮੈਨੂੰ ਤਾਂ ਕੋਈ ਉੱਥੇ ਪ੍ਰਸ਼ਾਸਨ ਦਾ ਬੰਦਾ ਨਹੀਂ ਦਿਸਿਆ।
ਖਨੌਰੀ ਤੋਂ ਸਾਡੇ ਕੋਲੇ ਪੇਸ਼ੈਂਟਸ ਆ ਰਹੇ ਆ ਜੀ। ਖਨੌਰੀ ਤੋਂ ਤਿੰਨ ਮਰੀਜ਼ ਹੁਣ ਤੱਕ ਆਏ ਆ, ਜਿਨ੍ਹਾਂ ਵਿੱਚੋਂ ਇੱਕ ਬਰੋਡ ਡੈਡ ਸੀ।
ਇੱਕ ਬਰੋਡ ਡੈਡ ਸੀਗਾ, ਉਸ ਨੂੰ ਮੋਰਚਰੀ ਸ਼ਿਫਟ ਕਰਤਾ ਜੀ। ਉਹਦੇ ਸਿਰ ਦੇ ਵਿੱਚ ਸੱਟ ਹੈ, ਲੱਗਦਾ ਬੁਲਟ ਇੰਜਰੀ ਹੈ। ਦੂਸਰੇ ਜਿਹੜੇ ਦੋ ਨੇ, ਉਹ ਸਾਡੇ ਕੋਲ ਹਜੇ ਸਟੇਬਲ ਨੇ। ਇੱਕ ਦੇ ਪੱਟ ਦੇ ਵਿੱਚ ਸੱਟ ਹੈ, ਦੂਸਰੇ ਦੇ ਵੀ ਸਿਰ 'ਚ ਸੱਟ ਹੈ ਜੀ। ਹਾਂਜੀ, ਉਹ ਸਟੇਬਲ ਨੇ, ਦੋਨੋਂ ਸਟੇਬਲ ਨੇ।
ਸਰ, ਗੋਲੀ ਕਿੱਦਾਂ ਦੀ ਲੱਗਦਾ ਹੈ?
ਇਹ ਨਹੀਂ ਪਤਾ ਲੱਗਦਾ ਜੀ, ਇਹ ਤਾਂ ਆਪ ਪੋਸਟਮਾਰਟਮ 'ਚ ਪਤਾ ਲੱਗਦਾ ਹੁੰਦਾ।
ਸਰ, ਹੈਡ ਇੰਜਰੀ ਨਾਲ ਡੈਥ ਹੋਈ?
ਹਾਂਜੀ, ਸਿਰ ਦੇ ਵਿੱਚ ਲੱਗਿਆ ਹੋਇਆ ਜੀ।
ਸਰ, ਹੋਰ ਕੀ ਪ੍ਰਬੰਧ ਕਰ ਰਹੇ ਹਾਂ ਆਪਾਂ ਜਿਸ ਤਰ੍ਹਾਂ?
ਸਾਡੇ ਕੋਲੇ ਨੇ ਜੀ, ਜਿੰਨੇ ਮਰਜ਼ੀ ਪੇਸ਼ੈਂਟ ਆ ਜਾਣ। ਮੇਰੇ ਕੋਲੇ 300 ਤੋਂ 400 ਦਾ ਪ੍ਰਬੰਧ ਕੀਤਾ ਹੋਇਆ ਜੀ। ਮੈਡੀਸਨ ਵੀ ਅਵੇਲੇਬਲ ਨੇ, ਡਾਕਟਰ 24 ਘੰਟੇ ਲਈ ਡਿਊਟੀਆਂ ਲੱਗ ਚੁੱਕੀਆਂ ਨੇ ਜੀ, ਐਂਬੂਲੈਂਸ ਵੀ ਅਵੇਲੇਬਲ ਹੈ, ਸਾਰਾ ਪੈਰਾਫਰਨੇਲੀਆ ਸਾਡਾ ਅਲਰਟ ਹੈ ਜੀ।
ਦੇਖੀ ਸਰ, ਪਾਤੜਾਂ ਸਮਾਣਾ ਤੋਂ ਵੀ ਅਪਡੇਟ ਲੈ ਰਹੇ ਹੋ ਤੁਸੀਂ ਜ਼ਖਮੀਆਂ ਬਾਰੇ?
ਨਹੀਂ, ਅਸੀਂ ਨਹੀਂ ਲੈਂਦੇ ਜੀ। ਸਾਡੇ ਕੋਲ ਤਾਂ ਜਿਹੜਾ ਆ ਜਾਂਦਾ ਸੀ, ਉਸ ਨੂੰ ਹੀ ਸੰਭਾਲਦੇ ਆ। ਉਹ ਜਿਹੜਾ ਸਿਵਲ ਸਰਜਨ, ਉਹ ਸਿਵਲ ਸਰਜਨ ਸਾਹਿਬ ਦਾ ਕੰਮ ਹੈ। ਹਾਂਜੀ, ਬਾਕੀ ਸਾਡਾ ਗਰੁੱਪ ਬਣਾਇਆ ਹੋਇਆ ਮੰਤਰੀ ਜੀ ਨੇ, ਉਹ ਲਗਾਤਾਰ ਅਪਡੇਟ ਉਹ ਸਾਡੇ ਗਰੁੱਪ ਦੇ ਵਿੱਚ ਪਾਈ ਜਾਂਦੇ ਨੇ। ਅਸੀਂ ਆਪ ਨਹੀਂ ਲੈਂਦੇ ਜੀ, ਮੰਤਰੀ ਜੀ ਵੱਲੋਂ ਗਰੁੱਪ ਦੇ ਵਿੱਚ ਲਗਾਤਾਰ ਅਪਡੇਟ ਆ ਰਹੇ ਹੈ।